ਅੱਜ 28, 8ਵਾਂ ਮਹੀਨਾ 2024। ਇਹ ਮੰਡੀ ਦੀ ਮਿੱਤਰੋ Live ਵੀਡੀਓ ਆ ਅੱਜ ਦੀ। ਹਾਲੈਂਡ ਖੜਾ ਜੀ 3730, 3 ਸਪੀਡ ਦੇ ਵਿੱਚ ਆ, ਪਲੱਸ ਵਾਲਾ ਜੀ, 55 HP ਵਾਲਾ ਟਰੈਕਟਰ ਇਹ। ਕੰਡੀਸ਼ਨ ਦੇਖੋ ਟਰੈਕਟਰ ਪੂਰੀ ਚੰਗੀ ਪਈ ਆ ਢਿੱਲੋਂ, ਗੱਲਾਂ ਕਰਾ ਦੀਆਂ ਟਰੈਕਟਰ ਨੇ। ਟਾਇਰ ਟੂਰ ਦੇਖੋ, ਟਾਇਰ ਦੇ ਵਿੱਚ ਦੇਖੋ ਗਏ, ਟਾਇਰ ਨਾ ਦੇਖੋ ਢਿੱਲੋਂ ਕਿ ਟਾਇਰ ਦੇ ਵਿੱਚ ਦੇਖੋ ਮਿੱਤਰੋ, ਵੇਟ ਦੇਖੋ ਟਰੈਕਟਰ ਦੇ ਲੱਗੇ ਪਿਆ।
ਦੋਸਤੋ, ਮੈਥੋਂ ਨਾ ਇਹ ਮੇਰੇ ਵਾਲੀ ਲਾਈਫ 'ਚ ਇਹ ਮੌਕਾ ਮੈਥੋਂ ਮਿਸ ਹੋ ਗਿਆ।
ਜੀ।
ਖੜਾ ਸੀਗਾ ਤੇ ਮੈਂ ਕਿਹਾ ਹੁਣ ਮੇਰੀ ਨਿਗਾਹ ਚ ਆ ਗਈ, ਮੈਂ ਕਿਹਾ ਚੱਲ ਭਰਾ ਨੂੰ ਆਪਣੇ ਨੂੰ ਇਹ ਚੀਜ਼ ਦਾ ਮੌਕਾ।
ਹਾਲੈਂਡ ਆ ਜੀ 3630, 55 HP ਦੇ ਵਿੱਚ ਆ ਤੇ ਮੌਕਾ ਇਹ ਤੋਂ ਖੁੰਝ ਗਿਆ ਤੇ ਆਪਾਂ ਨੂੰ ਮੌਕਾ ਇਹਨੇ ਦੇਤਾ। 17 ਮਾਡਲ ਦੇ ਵਿੱਚ ਆ, 5 ਲੱਖ ਤੇ 65,000 ਡਿਮਾਂਡ ਆ ਟਰੈਕਟਰ ਦੀ। ਕੰਡੀਸ਼ਨ ਦੇਖੋ ਟਰੈਕਟਰ ਦੀ ਪੂਰੀ ਚੰਗੀ ਪਈ ਆ, ਤੁਹਾਡੇ ਸਾਹਮਣੇ ਆ, ਅਸੈਸਰੀ ਸਾਰੀ ਨਾਲ ਆ ਤੇ ਜਿੰਨਾ ਕੁਛ ਤੁਹਾਨੂੰ ਕੈਮਰੇ 'ਚ ਦਿਸੀ ਜਾਂਦਾ ਵੀਰ ਹੋਣੀ ਨਾਲ ਹੀ ਦੇਣਗੇ, ਵੱਡੀ ਗੱਲ ਆ। ਅੱਗੇ ਆ ਗਿਆ ਮਿੱਤਰੋ ਐਸਰ, ਧੂਆ ਘੜੀਸ ਟਰੈਕਟਰ ਜਿਵੇਂ ਕਹਦੀਏ ਕਿ ਨਹੀਂ ਧਰਤੀ ਤੱਕ। ਐਸਰ ਆ ਜੀ 485, ਕੰਡੀਸ਼ਨ ਪੂਰੀ ਚੰਗੀ ਆ, ਟਾਇਰ ਟੂਰ ਨਵੇਂ ਆ, 1602 ਘੰਟੇ ਟਰੈਕਟਰ ਚੱਲਿਆ ਟਰੈਕਟਰ ਇਹ। ਤੇ ਬਾਕੀ ਮਿੱਤਰੋ ਇਹ ਟਰੈਕਟਰ ਉਹ ਆ ਜਿਹਦੇ ਰੇਡੀਏਟਰ ਨਹੀਂ ਲੱਗਿਆ, ਰੇਡੀਏਟਰ ਦੀ ਲੋੜ ਨਹੀਂ ਟਰੈਕਟਰ ਨੂੰ। ਤੇ ਇੰਜਨ ਦੂਜੇ ਆ ਇਹਦੇ, ਪਾਵਰ ਸਟੀਅਰਿੰਗ ਦੇ ਵਿੱਚ ਆ, 21 ਮਾਡਲ ਆ, 5,65,000 ਡਿਮਾਂਡ ਆ। ਵੀਰ ਦਾ ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ। ਦੇਖੋ ਮਿੱਤਰੋ ਸਟੀਅਰਿੰਗ, ਪਹਿਲਾਂ ਤਾਂ ਸਟੀਅਰਿੰਗ ਦੇਖੋ ਮਿੱਤਰੋ, ਪਿਸਤੌਲਾਂ ਵਾਲਾ ਸਟੀਅਰਿੰਗ ਲੱਗਿਆ, ਮਗਰਾੜ ਮਗਰੂੜ ਦੇਖੋ ਪੂਰੇ ਚੰਗੇ ਤੇ ਸਾਫ਼ ਪਏ ਨੇ ਟਰੈਕਟਰ ਦੇ। ਨਾਲ ਨਾਲ ਸ਼ੇਅਰ ਕਰੀ ਚਲੋ। BKT ਦੇ ਟਾਇਰ ਲੱਗੇ ਹੋਏ ਨੇ ਤੇ ਤੁਹਾਨੂੰ ਮੀਟਰ ਤੇ ਕੈਮਰਾ ਤੁਹਾਨੂੰ ਮਾਰ ਦਿੰਦੇ ਆ ਇੱਕ ਵਾਰ, ਜੇ ਤੁਹਾਨੂੰ ਵਿੱਚ ਦਿਸ ਗਿਆ। ਇੱਧਰ ਚਾਬੀ ਆਪਾਂ ਲਾਤੀ ਤੇ ਘੰਟੇ ਹੈਗੇ ਆ 1902 ਘੰਟੇ, 1902 ਘੰਟੇ ਚੱਲਿਆ, 1600 ਘੰਟੇ ਚੱਲਿਆ ਮਿੱਤਰੋ ਸੋਨਾਲੀਕਾ ਉਧਰਲਾ। ਤਾਂ ਹੀ ਤੁਹਾਨੂੰ ਇੱਧਰ ਕੈਮਰਾ ਮੈਨੂੰ ਵਹਿਮ ਸੀ ਪਹਿਲਾਂ ਥੋੜ੍ਹਾ ਜਿਹਾ ਡਾਊਟ। 1900 ਘੰਟੇ ਟਰੈਕਟਰ ਚੱਲਿਆ 485। ਇਹ ਟਰੈਕਟਰ ਤੁਸੀਂ ਲਿਜਾ ਸਕਦੇ ਹੋ। ਨਾਲ ਆ ਗਿਆ ਮਿੱਤਰੋ 35 ਦਾ ਸੋਨਾਲੀਕਾ। ਸਭ ਤੋਂ ਪਹਿਲਾਂ ਟਾਇਰ ਦੀ ਲੋੜ ਹੁੰਦੀ ਹੈ ਕਹਿੰਦੇ ਕਿਸਾਨ ਵੀਰ ਨੂੰ, ਆਪਾਂ ਟਾਇਰਾਂ ਤੇ ਪਹਿਲਾਂ ਹੀ ਕੈਮਰਾ ਮਾਰਦਾ। ਟਾਇਰ ਟੂਰ ਦੇਖੋ ਤੁਹਾਡੇ ਸਾਹਮਣੇ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਟਰੈਕਟਰ ਮਾਡਲ ਹੈਗਾ ਜੀ ਇਹ 15, 2 ਲੱਖ ਤੇ 78,000 ਡਿਮਾਂਡ ਆ। ਤੇ ਬਾਕੀ ਜਿੰਨੇ ਟਰੈਕਟਰ ਦੇਖੀ ਜਾਂਦੇ ਮਿੱਤਰੋ, ਇਹਨਾਂ ਦੇ ਵਿੱਚੋਂ 20 20, 22 22 ਹਜ਼ਾਰ ਰੁਪਈਆ ਘਟੂਗਾ, ਡਿਸਕਾਊਂਟ ਹੋਊਗਾ। ਤੇ ਕੰਡੀਸ਼ਨ ਪੂਰੀ ਚੰਗੀ ਪਈ ਆ। ਤੇ ਆਹ ਟਰੈਕਟਰ ਮਿੱਤਰੋ ਕਹਿੰਦੇ ਪੂਰਾ ਦਿਲ ਖਿੱਚਦਾ। HMT ਹੈ ਜੀ 3522, 2002 ਮਾਡਲ ਆ, 1,45,000 ਵੀਰਾਂ ਨੇ ਡਿਮਾਂਡ ਰੱਖੀ ਹੈ ਟਰੈਕਟਰ ਦੀ। ਕੰਡੀਸ਼ਨ ਪੂਰੀ ਵਧੀਆ ਤੇ ਸਾਫ਼ ਤੇ ਚੰਗਾ ਟਰੈਕਟਰ ਆ ਜੀ। ਜੇ ਕਿਸੇ ਛੋਟੇ ਕਿਸਾਨ ਵੀਰ ਨੇ ਲੈ ਕੇ ਆਣਾ ਤਾਂ ਪੂਰੀ ਘੈਂਟ ਚੀਜ਼ ਆ। ਤੇ ਬੈਟਰੀ ਦੇਖ ਸਕਦੇ ਹੋ ਮਿੱਤਰੋ ਅਮਰੌਨ ਦੀ, ਬਲੈਕ ਅਮਰੌਨ, ਜਮਾਂ ਨਵੀਂ ਬੈਟਰੀ ਰੱਖੀ ਵੀ ਆ ਟਰੈਕਟਰ ਦੇ। ਤੇ ਬਾਕੀ ਬਾਜ ਬੂਜ ਓਕੇ ਆ ਰਹੀ ਆ, ਇਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅੱਗੇ ਆ ਗਿਆ ਮਿੱਤਰੋ ਐਸਰ 241, 20 ਮਾਡਲ ਦੇ ਵਿੱਚ ਆ, 2,95,000 ਵੀਰਾਂ ਨੇ ਡਿਮਾਂਡ ਰੱਖੀ ਆ। ਟਾਇਰ ਟੂਰ ਨਵੇਂ ਪਏ ਆ ਜਮਾਂ ਟਰੈਕਟਰ ਦੇ। ਤੇ ਇਹ ਚੱਲਿਆ ਮਿੱਤਰੋ 1600।
ਅੱਗੇ ਵਧਦੇ ਆ। ਹੁਣ ਤੁਹਾਨੂੰ ਵਾਢਾ ਲਾ ਲਿਆ ਆਪਾਂ ਇੱਕ ਪਾਸੇ, ਤੁਹਾਨੂੰ ਵਧੀਆ ਵਧੀਆ ਟਰੈਕਟਰ ਦਿਖਾਵਾਂਗੇ ਲਾਈਵ ਦੇ ਵਿੱਚ। ਅੱਗੇ ਆਪਾਂ ਲਾਈਵ ਨਹੀਂ ਕਰਦੇ ਹੁੰਦੇ, ਅੱਜ ਆਪਣਾ ਪਹਿਲਾ ਲਾਈਵ ਆ ਮੰਡੀ ਤੇ। ਸ਼ੇਅਰ ਵਾਲਾ ਬਟਨ ਦੱਬ ਦਿਓ। ਜੌਂਡੀਅਰ ਖੜਾ 5310, 3 ਮਾਡਲ ਆ, 3,75,000 ਡਿਮਾਂਡ ਆ। ਬੈਕ ਟਾਇਰ ਦੇਖੋ ਮਿੱਤਰੋ, ਟਰੈਕਟਰ ਜਮਾਂ ਨਵੇਂ ਲੱਗੇ ਹੋਏ ਟਰੈਕਟਰ ਦੇ ਟਾਇਰ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਨਾਲ ਆ ਗਿਆ ਮਿੱਤਰੋ ਨਾਲ ਨਾਲ ਕੈਮਰਾ ਸਾਰੇ ਕਿਤੇ ਘੁਮਾਉਂਦੇ ਜਾਵਾਂਗੇ। ਅੱਗੇ ਆ ਗਿਆ ਜੀ ਫਾਰਮ ਟਰੈਕ, 3,65,000 ਡਿਮਾਂਡ, 11 ਮਾਡਲ ਦੇ ਵਿੱਚ ਆ, PB 44 number ਆ ਜੀ ਟਰੈਕਟਰ ਦਾ। ਦੇਖੋ ਮਿੱਤਰੋ, ਬਾਕੀ ਅੱਜ ਮਿੱਤਰੋ ਮੰਡੀ ਆ ਜਿਹੜੀ ਪੂਰੀ ਫੁੱਲ ਭਰੀ ਵੀ ਆ, ਮੰਡੀ ਪੂਰੀ ਫੁੱਲ ਆ ਤੇ ਜਮਾ ਐਂਡ ਗੱਲਬਾਤ ਹੋਈ ਪਈ ਆ। 21 ਮਾਡਲ ਅਰਜਨ ਖੜਾ ਮਿੱਤਰੋ 605, 6 ਲੱਖ ਡਿਮਾਂਡ ਆ। ਬਾਕੀ ਪੰਜਾਬ ਨੰਬਰ ਆ, ਪੰਜਾਬ ਕਾਪੀ ਆ। ਤੇ ਬਾਈ ਆਪਣੇ ਕੋਲ ਹੀ ਆ ਗਿਆ। ਮੋਬਾਈਲ ਨੰਬਰ ਕਿੰਨਾ ਬਈ ਆਪਣਾ?
699।
98771।
90699।
90699 ਵੀਰ ਦਾ ਮੋਬਾਈਲ ਨੰਬਰ ਆ। ਪਿੰਡ ਕਿਹੜਾ?
ਪਿੰਡ ਦੋਦਾ ਜੀ ਆਪਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਦੋਦਾ ਕੌਣੀ ਵਾਲਾ ਦੋਦਾ ਪਿੰਡ ਆ ਬਾਈ ਦਾ।
21 ਮਾਡਲ ਹੈ ਜੀ।
21 ਮਾਡਲ ਆ, ਕੈਸ਼ ਹੀ ਲਿਆ ਟਰੈਕਟਰ?
ਕੈਸ਼ ਕਾਪੀ ਦਾ ਹੀ ਹੈ।
ਕੈਸ਼ ਕਾਪੀ ਦਾ।
ਇਹਦੇ ਤੇ ਆਪਾਂ 5.5 ਲੱਖ ਤੋਂ ਲੈ ਕੇ 6 ਲੱਖ ਦੇ ਵਿੱਚ ਵਿੱਚ ਲੋਨ ਵੀ ਕਰਵਾ ਦਾਂਗੇ।
ਇਹ ਲੋਨ ਵੀ ਕਰਵਾ ਦਾਂਗੇ। ਲੈ ਵੀ ਮਿੱਤਰੋ, 6 ਲੱਖ ਤੱਕ ਤਾਂ ਲੋਨ ਹੀ ਹੋ ਜੂ। ਨੰਬਰ ਇੱਕ ਵਾਰੀ ਬੋਲ ਦੀ ਸਮਾਰ ਕੇ।
98771 ਤੇ 90699।
90699। ਚੱਲਿਆ ਕਿੰਨਾ ਕੁ ਇਹ ਟਰੈਕਟਰ?
1000 ਘੰਟੇ ਚੱਲੇ।
ਅੱਛਾ, ਇੱਕ ਬਾਈ ਦਾ ਇੱਧਰ 65 ਖੜਾ ਆ ਮਿੱਤਰੋ, ਅਰਜਨ ਚੱਲਿਆ ਸਿਰਫ।
DI standard.
ਠੀਕ ਹੈ।
ਆ ਚਾਰ ਟਰੈਕਟਰ।
ਇਹ ਚਾਰੇ ਟਰੈਕਟਰ ਬਾਈ ਦੇ ਨੇ। ਤੇ ਇੱਧਰ ਮਿੱਤਰੋ 65 ਖੜਾ, ਇੱਧਰ ਦੇਖ ਸਕਦੇ ਹੋ, 65 HP ਦੇ ਵਿੱਚ ਫਾਰਮ ਟਰੈਕ। ਨੰਬਰ ਬਾਈ ਨੇ ਬੋਲਤਾ, 10 ਮਾਡਲ ਦੇ ਵਿੱਚ ਆ, 3,60,000 ਡਿਮਾਂਡ ਆ, PB03 number ਦੇ ਵਿੱਚ ਆ। ਕੰਡੀਸ਼ਨ ਦੇਖੋ ਟਰੈਕਟਰ ਦੀ ਪਹਿਲਾਂ ਤਾਂ, ਪੂਰਾ ਸਾਫ ਤੇ ਮਿੱਤਰੋ ਸੋਹਣਾ ਟਰੈਕਟਰ ਆ ਜੀ। ਤੇ ਇਹ ਵੀਰ ਦੇ ਮਿੱਤਰੋ ਹੁਣ ਤੁਹਾਨੂੰ 265 DI ਦਿਖਾਉਣੇ ਆ ਇੱਧਰ। ਦੇਖੋ ਮਿੱਤਰੋ, ਇਹ ਵੀ ਜਮਾ ਨਵੀਂ ਆ, ਜਿਵੇਂ ਕਹਿ ਦਈਏ ਜਿੰਨੇ ਟਰੈਕਟਰ ਖੜਾਈ ਖੜਾ ਜਮਾ ਗਹਿਣੀ ਆ। ਇਹ ਵੀ ਮਿੱਤਰੋ ਪੰਜਾਬ ਨੰਬਰ ਦੇ ਵਿੱਚ ਆ, PB 22 number. Tractor ਦਾ 14 ਮਾਡਲ ਆ, 3,15,000 ਡਿਮਾਂਡ ਆ ਟਰੈਕਟਰ ਦੀ ਤੇ ਜਮਾ ਨਵੀਂ। ਤੇ ਆਹ ਆ ਗਿਆ ਜੀ ਸਟੈਂਡਰਡ। ਜਿਹੜੇ ਵੀਰ ਨੇ ਪਹਿਲਾਂ ਨੰਬਰ ਬੋਲਿਆ ਮਿੱਤਰੋ ਆਪਦਾ, ਦੋਦੇ ਪਿੰਡ ਦਾ, ਪਿੰਡ ਤੋਂ ਆ ਵੀਰ, ਦੋਦੇ ਵਾਲੇ ਵੀਰ ਦੇ ਟਰੈਕਟਰ ਨੇ। ਅਰਜਨ 1000 ਘੰਟਾ ਚੱਲਿਆ ਜਿਹੜਾ ਤੁਹਾਨੂੰ ਜਾਂਦੇ ਜਾਂਦੇ ਫੇਰ ਕੈਮਰਾ ਮਾਰਾਂਗੇ। ਹੁਣ ਤੁਸੀਂ 355 ਫਾਰਮ ਟਰੈਕ ਦੇਖੋ ਮਿੱਤਰੋ, ਟਾਇਰ ਦੇਖੋ ਪਹਿਲਾਂ ਤਾਂ ਟਰੈਕਟਰ ਤੇ ਪੂਰੇ ਸਾਫ਼ ਤੇ ਚੰਗੇ ਟਾਇਰ ਪਏ ਆ ਮਿੱਤਰੋ, ਜਿਵੇਂ ਕਹਿ ਦਈਏ ਗਹਿਣੀ ਆ tractor. 11 model, power steering, 3.15 demand ਆ। ਇਹ ਵੀ ਪੂਰਾ ਸਾਫ਼ ਪਿਆ। ਤੇ ਆਹ ਅਰਜਨ ਦਾ ਮਿੱਤਰੋ ਸਿਰਫ ਤੇ ਸਿਰਫ ਜਿਵੇਂ ਕਹਿ ਦਈਏ 1000 ਘੰਟੇ ਚੱਲਿਆ। ਬਾਈ ਦਾ ਨੰਬਰ ਸਕਰੀਨ ਤੇ ਆਪਾਂ ਲਾਤਾ, ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ ਮਿੱਤਰੋ। ਨਾਲ ਨਾਲ ਬਟਨ ਦੱਬ ਦਿਓ। ਤੇ ਹੁਣ ਮਿੱਤਰੋ ਮੰਡੀ ਤੁਹਾਨੂੰ ਦਿਖਾਉਣ, ਜਿਵੇਂ ਕਹਿ ਦਈਏ ਖਚਾ ਖਚ ਆ ਜਿਹੜੀ ਮੰਡੀ ਪੂਰੀ ਫੁੱਲ ਭਰੀ ਵੀ ਆ।
ਜਿੰਨੇ ਟਰੈਕਟਰ ਤੁਹਾਨੂੰ ਮਿੱਤਰੋ ਦਿਖਾ ਦਾਂਗੇ। ਇੱਧਰ ਘੋੜਾ ਘੋੜਾ ਘੋੜੇ ਵਾਲੇ ਨੇ ਚੱਕ ਲੈਣਾ ਆਪਾਂ ਨੂੰ ਹਨਾ। ਤੇ ਮਿੱਤਰੋ ਇੱਧਰਲੀ ਸਾਈਡ ਨਿਗਾਹ ਪੈ ਗਈ ਪ੍ਰੀਤ 'ਚ। ਅੱਜ ਮਿੱਤਰੋ ਜਿਹੜੇ ਵੀਰੇ ਮੰਡੀ ਤੇ ਆਉਂਦੇ ਆ ਨਾ ਦੇਖਣ, ਉਹਨਾਂ ਵਾਲੀ ਅੱਖ ਨਾਲ ਦੇਖੀ ਜਾਂਦੇ ਆ। ਪ੍ਰੀਤ ਟਰੈਕਟਰ 60 49, 6,49,000, ਜਮਾ ਨਵਾਂ। ਮਿੱਤਰੋ ਲੱਗਦਾ ਮਸ਼ਹੂਰੀ ਖਾਤਰ ਜਾਂਦਾ,
ਪਾ ਦੇ ਪਾ ਦੇ ਵੀਡੀਓ ਪਾ ਦੇ ਪਾ ਦੇ।
Live ਚੱਲੀ ਜਾਂਦਾ। ਨੰਬਰ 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 ਅੱਛਾ, ਜਮਾ ਨਵਾਂ।
ਨਵਾਂ ਹੈ, ਨਵਾਂ ਨਵਾਂ। 98783
98783
04188।
04188, ਜਮਾ ਨਵਾਂ ਪ੍ਰੀਤ ਟਰੈਕਟਰ 60 49, 6,49,000 ਡਿਮਾਂਡ। ਕੰਡੀਸ਼ਨ ਦੇਖੋ ਟਰੈਕਟਰ ਕਿੰਨਾ ਚੱਲਿਆ, ਕਿੰਨਾ ਗਿਆ ਇਹ?
ਜਮਾ ਨਵਾਂ ਫੇਰ ਅਗਲੇ ਆਉਂਦੇ ਕੱਢਿਆ ਏਜੰਸੀ ਦਾ ਜੀ, 0 ਘੰਟਾ ਜੀ।
0 ਘੰਟਾ ਲੈ ਵੀ 0 ਘੰਟਾ। ਇੱਧਰ ਆ ਵੀ ਉਹੀ ਆ ਗਿਆ।
ਇਹ ਭੱਠੇ ਵਾਲੇ ਵਾਸਤੇ ਕੱਢਿਆ ਆਪਾਂ ਸਪੈਸ਼ਲ।
ਠੀਕ ਹੈ, ਇਹ ਪੱਠਿਆਂ ਵਾਲੇ ਵਾਸਤੇ ਆ ਸਪੈਸ਼ਲ।
ਹਾਂ, ਇਹ 5.25 ਲੱਖ ਦੀ ਰੇਂਜ ਚ ਕੱਢਿਆ।
ਦੇਖੋ 5.25 ਲੱਖ ਦੀ ਰੇਂਜ ਦੇ ਵਿੱਚ। ਇਹ ਕਿਹੜਾ ਵਿੱਚ 34 49 ਆ ਗਿਆ ਹਨਾ ਇਹ?
ਨਵਾਂ ਨਵਾਂ ਹੈ। 37 ਹਾਰਸ ਪਾਵਰ ਜੀ।
37 ਹਾਰਸ ਪਾਵਰ ਆ, 34 49। ਮੈਂ ਪ੍ਰੀਤ ਟਰੈਕਟਰ ਪੱਠਿਆਂ ਨਾਲ ਖਾਤਰ ਕੱਢਿਆ, MRF ਦੇ ਟਾਇਰ ਲੱਗੇ ਹੋਏ ਆ।
ਆਹ ਤੇ ਲਿਖਿਆ ਹੋਇਆ।
ਠੀਕ ਹੈ, ਜਿਵੇਂ ਕਿ ਇਹਦੀ ਮਸ਼ਹੂਰੀ ਖਾਤਰ ਆਇਆ ਹੈ ਵੀਰ ਇਹ।
ਹਾਂ ਜੀ, ਆਪਣੀ ਏਜੰਸੀ ਹੈ ਬਸ ਐਡਵਾਂਸ ਤੇ ਖੜਾ ਜੀ, ਰਾਮਪੁਰਾ ਜੀ,
ਠੀਕ ਹੈ, ਕਿੱਥੇ ਆ ਇਹ? ਰਾਮਪੁਰੇ ਏਜੰਸੀ ਆ ਵੀਰਾਂ ਦੀ ਮਿੱਤਰੋ।
ਗੁਰੂ ਕਾਂਸੀ ਟਰੈਕਟਰ।
35 49 ਆ ਗਿਆ, 60 49। ਇਹਨਾਂ ਦੀ ਲੁੱਕ ਚੇਂਜ ਕਰਤੀ ਹੈ ਨਾ, ਸੋ ਬਦਲਤੀ।
ਹਾਂਜੀ, ਬਹੁਤ ਬਹੁਤ ਫਰਕ ਪਾਤਾ ਅੱਗੇ।
ਤੇ ਹੋਰ ਇਹਦੇ ਚ ਕੀ ਕੀ ਫੀਚਰ ਪਾਤੇ?
ਇਹ ਵੱਡੇ ਪਲੇਟਫਾਰਮ 'ਚ ਆ ਗਿਆ ਜੀ, ਸਾਈਡ ਗੇਅਰ ਆ ਗਿਆ ਜੀ, ਤਿੰਨ ਸਿਲੰਡਰ ਹੈ।
ਠੀਕ ਹੈ, ਪਲੇਟਫਾਰਮ ਕੰਪਨੀ ਦਾ ਲੱਗਿਆ ਲਗਾਇਆ ਆ ਗਿਆ।
ਹਾਂਜੀ ਹਾਂਜੀ, ਵੱਡੇ ਪਲੇਟਫਾਰਮ, ਛੋਟਾ ਵੀ ਆਉਂਦਾ ਹੈ।
ਠੀਕ ਹੈ, ਠੀਕ ਹੈ, ਛੋਟਾ ਵੀ ਆਉਂਦਾ, ਵੱਡਾ ਪਲੇਟ, ਸਾਈਡ ਗੇਅਰ ਦੇ ਵਿੱਚ ਆ ਗਿਆ ਮਿੱਤਰੋ, ਪਾਵਰ ਸਟੀਅਰਿੰਗ ਆ ਗਿਆ,
ਹਾਂਜੀ ਹਾਂਜੀ। ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਸਾਰੇ ਫੁੱਲ ਟੌਪ ਮਾਡਲ ਆ ਜੀ।
ਫੁੱਲ ਟੌਪ ਮਾਡਲ ਆ। ਤੇ ਆਹ ਚੀਜ਼ ਤਾਂ 60 HP ਦੇ ਵਿੱਚ ਆ।
60 ਹਾਰਸ ਪਾਵਰ ਹੈ।
ਚੱਕੀ ਮਾੜਾ ਜਿਹਾ ਇਹਦਾ ਵੀਰ ਨੂੰ ਅੰਦਰੋਂ ਦਿਖਾਉਣਾ ਮਿੱਤਰੋ ਹੁਣ। ਦੇਖੋ 60 HP ਦੇ ਵਿੱਚ ਆ, ਕੰਡੀਸ਼ਨ ਦੇਖੋ। ਤੇ ਇਹ ਕਿੰਨੇ ਦਾ ਹੈਗਾ? 49,000 ਦਾ। ਤੇ ਅਪੋਲੋ ਦੇ ਟਾਇਰਾਂ ਦੇ ਵਿੱਚ ਆ ਇਹ ਟਰੈਕਟਰ ਮਿੱਤਰੋ। ਨਾਲ ਨਾਲ ਸ਼ੇਅਰ ਵਾਲਾ ਬਟਨ ਦੱਬ ਦਿਓ। ਮੋਬਾਈਲ ਨੰਬਰ ਕਿੰਨਾ ਸੀ ਆਪਣਾ? ਬੋਲ ਦਿਓ ਇੱਕ ਵਾਰੀ, ਮਾਈਕ ਲੱਗਿਆ ਵਾ ਤੁਹਾਡੇ।
98783 041 0 04188।
98 88 04188 ਵੀਰ ਦਾ ਮਿੱਤਰੋ ਫੋਨ ਨੰਬਰ ਆ, ਗੱਲਬਾਤ ਕਰ ਲਿਓ। ਰਾਮਪੁਰ ਏਜੰਸੀ ਆ ਵੀਰਾਂ ਦੀ।
ਹਾਂਜੀ ਹਾਂਜੀ,
ਤੇ ਇਹ ਟਰੈਕਟਰ ਮਿੱਤਰੋ ਦੋ ਨਵੇਂ ਲਾਂਚ ਹੋਏ ਨੇ ਤੇ ਕਾਪੀ ਵੀ ਬਣ ਜੂ ਤੇ ਠੀਕ ਹੈ, ਉਹ ਤਾਂ ਜਮੀ ਭਾਅ ਚ ਆ ਗਿਆ ਟਰੈਕਟਰ ਹਨਾ 35 49 ਦਾ।
ਕਾਪੀ ਵੀ ਉੱਥੇ ਬਣਾ ਕੇ ਦੇਵਾਂਗੇ, ਪੋਰਟਰ ਦੀ ਅਪਲਾਈ ਕਰਾਂਗੇ, ਪੋਰਟਰ ਬਣ ਗਿਆ ਆਪਾਂ ਨੂੰ। ਦੋਨੇ ਭਾਅ ਚਾਹੀਦੀ, ਦੋਨੇ ਭਾਅ ਚਾਹੀਦੀ। ਦੂਈ ਭਾਜ ਨੇ ਵੀਰੇ।
ਠੀਕ ਹੈ, ਦੋਨੇ ਟਰੈਕਟਰ ਮਿੱਤਰੋ ਪੂਰੇ ਭਾਅ ਦੇ ਵਿੱਚ।
ਹੋਰ ਕੰਪਨੀ ਵਾਲਾ ਹੋਗੇ ਨਾ ਤੁਸੀਂ, 19 20 ਮਾਡਲ ਇਸ ਰੇਟ ਮਿਲੂ ਜਿਹੜਾ ਆਪਾਂ ਨਵਾਂ ਦੇ ਰਹੇ ਹਾਂ।
ਠੀਕ ਹੈ, ਉਹ ਸੈਕਿੰਡ ਹੈਂਡ ਮਿਲੂ, ਇਹ ਜਮਾ ਨਵਾਂ ਮਿਲੂ।
ਜਮਾ ਨਵਾਂ ਜੀ, ਅਗਲੇ ਨੂੰ ਹੀ ਮਿਲ ਸਾਲ ਦੀ ਗਾਰੰਟੀ, 1000 ਘੰਟੇ ਦੀ ਗਾਰੰਟੀ।
ਇਹ ਮਿੱਤਰੋ ਜਮਾ ਨਵਾਂ ਹੀ ਮਿਲ ਜੂ ਟਰੈਕਟਰ। ਠੀਕ ਹੈ, 1000 ਘੰਟੇ ਦੀ ਗਾਰੰਟੀ ਵੀ ਹੈ ਮਿੱਤਰੋ ਪ੍ਰੀਤ ਦੀ ਨਾਲ। ਕਰ ਦੋ ਸ਼ੇਅਰ ਦੱਬ ਕੇ, ਸ਼ੇਅਰ ਵਾਲਾ ਬਟਨ ਦੱਬ ਦਿਓ। 47 ਦਾ 70 ਮਿੱਤਰੋ, 16 ਮਾਡਲ, 3,55,000 ਡਿਮਾਂਡ।
ਮਿੱਤਰੋ, ਘੈਂਟ ਘੈਂਟ ਟਰੈਕਟਰ ਨੇ ਮਿੱਤਰੋ, ਬਹੁਤ ਵਧੀਆ ਮੰਡੀ ਤੇ ਆਏ ਨੇ। ਤੁਹਾਡਾ ਅੰਦਾਜ਼ਾ ਦੱਸਤਾ, ਜੇ ਕਿਸੇ ਵੀਰ ਨੇ ਲੈਣਾ ਹਨਾ, ਆ ਕੇ ਟਰੈਕਟਰ ਤੇ ਗੱਲਬਾਤ ਕਰਕੇ ਲਿਜਾ ਸਕਦਾ।